ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਫਿਲਮ ਲਈ ਆਏ ਸਾਰੇ। ਤੁਸੀਂ ਜਾਣਦੇ ਹੀ ਹੋ ਕਿ ਸਾਡੀ ਫਿਲਮ ਸ਼ੌਂਕੀ ਸਰਦਾਰ ਸੋਲਾਂ ਤਰੀਕ ਨੂੰ ਰਿਲੀਜ਼ ਹੋਣ ਵਾਲੀ ਹੈ, ਆ ਆਉਣ ਵਾਲੀ ਸੋਲਾਂ ਤਰੀਕ, ਸੋਲਾਂ ਮਈ। ਅਤੇ ਇਹਦੇ ਵਿੱਚ ਮੈਂ, ਬਾਈ Babbu Maan, ਸਾਡਾ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਕੰਮ ਕਰ ਰਹੇ ਹਾਂ। ਹੋਰ ਦੋ ਲੜਕੀਆਂ ਔਰ ਆਪਣਾ ਹੀ ਇਹਨਾਂ ਦਾ ਮਿਊਜ਼ਿਕ ਹੈ, ਗੁਰੂ ਰੰਧਾਵਾ ਔਰ Babbu Maan ਹੋਰਾਂ ਦਾ। ਔਰ ਖਾਸ ਤੌਰ 'ਤੇ ਮੈਂ ਦੱਸਣੀ ਚਾਹੁੰਦਾ ਕਿ ਮੇਰੇ ਪਸੰਦੀਦਾ ਡਾਇਰੈਕਟਰਾਂ ਦੇ ਵਿੱਚੋਂ ਇੱਕ ਨੇ ਧੀਰਜ ਰਤਨ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਹੈ। ਔਰ ਇੱਕ ਹੋਰ ਮੇਰੇ ਬਹੁਤ ਪਸੰਦੀਦਾ ਐਕਸ਼ਨ ਡਾਇਰੈਕਟਰ ਸ਼ਾਮ ਕੌਸ਼ਲ ਸਾਹਿਬ। ਕਹਿਣ ਦਾ ਮਤਲਬ ਸਾਰੀ ਟੀਮ ਹੀ ਬੜੀ ਅੱਛੀ ਹੈ ਜਿਹੜੀ ਮੈਨੂੰ ਹਮੇਸ਼ਾ ਤੋਂ ਪਸੰਦ ਹੈ। ਔਰ ਪਿਛਲੀ ਫਿਲਮ ਮਝੇਲ ਦੇ ਵਿੱਚ ਵੀ ਅਸੀਂ ਇਕੱਠੇ ਸੀ, ਧੀਰਜ ਰਤਨ ਸਾਹਿਬ ਦੀ ਡਾਇਰੈਕਸ਼ਨ ਸੀ ਉਹਦੇ 'ਚ ਵੀ ਔਰ ਇਹਦੇ 'ਚ ਵੀ। ਤਾਂ ਇਸ ਕਰਕੇ ਬਹੁਤ ਅੱਛੀ ਫਿਲਮ ਬਣਾਈ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਔਰ ਮੈਂ ਸ਼ੁਕਰਗੁਜ਼ਾਰ ਹਾਂ Babbu Maan ਹੋਰਾਂ ਦਾ, ਧੀਰਜ ਰਤਨ ਸਾਹਿਬ ਦਾ, ਇਹਨਾਂ ਨੇ ਸਾਰਿਆਂ ਨੇ ਮੇਰੇ ਲਈ ਬਹੁਤ ਹੀ ਅੱਛਾ ਕਿਰਦਾਰ ਇਹਦੇ ਵਿੱਚ ਲਿਖਵਾਇਆ ਔਰ ਮੈਥੋਂ ਕਰਵਾਇਆ ਰਤਨ ਸਾਹਿਬ ਨੇ। ਤਾਂ ਚਲੋ, ਹੋਰ ਕੋਈ ਤੁਹਾਡਾ ਸਵਾਲ ਹੈ ਤਾਂ ਦੱਸੋ।
ਭਾਈ ਜਿੱਦਾਂ ਨਾ ਅ, ਬਾਈ Babbu Maan ਹੋਣਾ ਨੇ ਤੁਹਾਡੇ ਨਾਲ ਪਹਿਲੀ ਫਿਲਮ ਕੀਤੀ ਹੈ, ਫਿਲਮ ਦੇ ਵਿੱਚ ਚਾਚੇ ਭਤੀਜੇ ਦਾ ਕਿਰਦਾਰ ਆ, ਆਫ the camera ਭਾਜੀ ਹੋਰਾਂ ਨਾਲ ਕਿਹੋ ਜਿਹੀ ਬੌਂਡਿੰਗ ਰਹੀ ਫਿਲਮ ਤੋਂ ਬਾਅਦ, ਫਿਲਮ ਕਰਨ ਤੋਂ ਬਾਅਦ?
ਜੀ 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 ਉਹਦੇ ਵਿੱਚ ਤਾਂ ਉਹੀ ਕਰਨਾ ਹੁੰਦਾ ਜਿਹੜਾ ਸਾਡੇ ਤੋਂ ਕਰਵਾਇਆ ਜਾਂਦਾ ਹੈ, ਜੋ ਲਿਖਿਆ ਹੁੰਦਾ ਜਾਂ ਡਾਇਰੈਕਟਰ ਦੀ ਡਿਮਾਂਡ ਹੁੰਦੀ ਹੈ। ਲੇਕਿਨ ਆਫ ਕੈਮਰਾ ਸਾਡਾ ਬਹੁਤ ਨਿੱਘਾ ਸੰਬੰਧ ਹੈ ਔਰ Babbu Maan ਸਾਰਿਆਂ ਦੇ ਪਸੰਦੀਦਾ ਸਿੰਗਰ ਤਾਂ ਹੈ ਹੀ ਨੇ, ਔਰ ਮੇਰੇ ਵੀ ਉਸੇ ਤਰ੍ਹਾਂ ਬਹੁਤ ਪਸ ਪਸੰਦੀਦਾ ਸਿੰਗਰਾਂ ਦੇ ਵਿੱਚੋਂ ਇੱਕ ਨੇ, ਅਤੇ ਨਾਲ ਐਕਟਰ ਵੀ ਬਹੁਤ ਅੱਛੇ ਨੇ, ਇਨਸਾਨ ਵੀ ਬੜੇ ਚੰਗੇ ਨੇ।
ਹੂੰ ਹੂੰ ਹੂੰ
ਤਾਂ ਪਹਿਲੀ ਦਫਾ ਅਸੀਂ ਕੰਮ ਕੀਤਾ, ਕਿਉਂਕਿ ਇੱਕ ਮੈਨੂੰ ਹੋਰ ਖੁਸ਼ੀ ਹੈ ਕਿ ਮੈਂ ਤਕਰੀਬਨ ਸਾਰੇ ਆਰਟਿਸਟਾਂ ਨਾਲ ਪਹਿਲਾਂ ਕੰਮ ਕਰ ਚੁੱਕਿਆ। ਤਾਂ ਮੇਰੇ ਆਪਣੇ ਲੋਕ ਕਈ ਦਫਾ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਕੱਠੇ ਆਓ ਤਾਂ ਬੜੀ ਚੰਗੀ ਲੱਗਣੀ ਹੈ ਸਾਰਿਆਂ ਨੂੰ ਇਹ ਗੱਲ।
ਬਿਲਕੁਲ ਬਿਲਕੁਲ।
ਤਾਂ ਵਾਹਿਗੁਰੂ ਨੇ ਮੌਕਾ ਦਿੱਤਾ, ਅਸੀਂ ਇਕੱਠੇ ਆ ਰਹੇ ਹਾਂ ਫਿਰ।
ਹੂੰ
ਔਰ ਨਾਲ ਗੁਰੂ ਰੰਧਾਵਾ ਛੋਟਾ ਵੀਰ, ਉਹ ਵਾਕਈ ਛੋਟੇ ਵੀਰਾਂ ਵਰਗਾ ਹੀ ਹੈ, ਬਹੁਤ ਹੀ ਅੱਛਾ ਇਨਸਾਨ ਹੈ।
ਹੂੰ
ਸਾਰੀ ਟੀਮ ਜਦ ਅੱਛੀ ਹੋਵੇ ਨਾ ਤਾਂ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਔਰ ਕੰਮ ਅੱਛਾ ਹੋ ਜਾਂਦਾ। ਅਤੇ ਕੋਸ਼ਿਸ਼ ਕੀਤੀ ਹੈ ਜੀ ਹਰ ਫਿਲਮ 'ਚ ਹੀ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਹਾਂ, ਅਤੇ ਬਾਕੀ ਵਾਹਿਗੁਰੂ ਦੇ ਹੱਥ ਹੈ ਡੋਰ ਤਾਂ।
ਜੀ।
ਤੁਹਾਡਾ ਕਿਰਦਾਰ ਕਿਹੋ ਜਿਹਾ ਹੋਣ ਵਾਲਾ? ਜਿੱਦਾਂ ਤੁਹਾਨੂੰ ਹਮੇਸ਼ਾ ਹੀ ਤੁਹਾਨੂੰ ਵੇਖਦੇ ਆ ਇੱਕ ਦਬੰਗ ਕਿਰਦਾਰ ਦੇ ਵਿੱਚ, ਇੱਕ ਰੋਬ ਜਿਹੇ ਕਿਰਦਾਰ ਦੇ ਵਿੱਚ ਤੁਹਾਨੂੰ ਵੇਖਣ ਨੂੰ।
ਹਾਂਜੀ। ਇਹ ਕਹਿ ਸਕਦੇ ਹਾਂ ਕਿ ਕਿਰਦਾਰ ਤਾਂ ਜਿਸ ਤਰ੍ਹਾਂ ਦੀ ਮੇਰੀ ਇਮੇਜ ਹੈ ਔਰ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਪੁਰਾਣੇ ਕਰਦਾ ਆ ਰਿਹਾ, ਉਸੇ ਤਰ੍ਹਾਂ ਦਾ ਹੀ ਹੈ। ਇੱਕ ਐਕਸ਼ਨ ਵਾਲਾ ਵੀ ਹੈ ਔਰ ਵਿੱਚ ਕਈ ਤਰ੍ਹਾਂ ਦੇ ਰੂਪ ਨੇ, ਕਈ ਦਫਾ ਗੁੱਸੇ ਵਾਲਾ ਵੀ ਹੈ, ਪਿਆਰ ਵਾਲਾ ਵੀ ਹੈ, ਪਰਿਵਾਰਕ ਇੱਕ ਬੌਂਡਿੰਗ ਵੀ ਹੈ ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ। ਤਾਂ ਸਾਰਿਆਂ ਨੇ ਅੱਛਾ ਵਧੀਆ ਨਿਭਾਇਆ ਔਰ ਮੇਰੇ ਖਿਆਲ ਦੇ ਵਿੱਚ ਇਹ ਕਹਾਣੀ ਇਸ ਤਰ੍ਹਾਂ ਦੀ ਸ਼ਾਇਦ ਘੱਟ ਹੀ ਆਈ ਹੋਵੇ ਜਿਹਦੇ ਵਿੱਚ ਨਾ ਐਕਸ਼ਨ ਵੀ ਹੋਵੇ ਔਰ ਪਰਿਵਾਰ ਦੀ ਬੌਂਡਿੰਗ ਵੀ ਹੋਵੇ, ਇਸ ਤਰ੍ਹਾਂ ਦਾ ਬਹੁਤ ਹੀ ਅੱਛੀ ਕਹਾਣੀ ਗੁੰਦੀ ਗਈ ਹੈ। ਅਤੇ ਬਾਕੀ ਵੇਖਦੇ ਹਾਂ ਸੋਲਾਂ ਤਰੀਕ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ, ਕਿਉਂਕਿ ਇੱਕ ਮਸਾਲਾ ਫਿਲਮ ਜਿਸ ਤਰ੍ਹਾਂ ਦੇ ਹਰ ਚੀਜ਼ ਮਿਲਦੀ ਹੈ ਉਹਦੇ ਵਿੱਚ, ਅੱਛਾ ਮਿਊਜ਼ਿਕ ਖਾਸ ਤੌਰ 'ਤੇ ਗੁਰੂ ਰੰਧਾਵਾ, Babbu Maan ਹੋਰਾਂ ਦੀ ਆਵਾਜ਼ ਔਰ ਇਹਨਾਂ ਦਾ ਹੀ ਮਿਊਜ਼ਿਕ ਹੈ, ਤਾਂ ਬਹੁਤ ਚੰਗੇ ਗਾਣੇ ਆ।
ਸ਼ੌਂਕੀ ਸਰਦਾਰ ਦੀ ਗੱਲ ਕੀਤੀ ਗਈ ਹੈ, ਜੇ ਉੱਦਾਂ ਅਸੀਂ ਤੁਹਾਡੇ ਤੋਂ ਜਾਣੀਏ ਕਿ ਤੁਹਾਡੇ ਤੁਹਾਡੇ ਕਿਹੜੇ ਇੱਦਾਂ ਦੇ ਸ਼ੌਂਕ ਨੇ?
ਸ਼ੌਕ ਤਾਂ ਜਿਸ ਤਰ੍ਹਾਂ ਆਪਣੇ ਪੰਜਾਬੀਆਂ ਨੂੰ ਸ਼ੌਕ ਹੁੰਦੇ ਹੈ, ਚੰਗੀ ਸਵਾਰੀ, ਚੰਗਾ ਅਸਲਾ, ਇਹ ਚੀਜ਼ਾਂ, ਇਹ ਉਹ ਚੀਜ਼ਾਂ ਵੀ ਵਿਖਾਈਆਂ ਗਈਆਂ ਫਿਲਮ 'ਚ ਖਾਸ ਤੌਰ 'ਤੇ। ਤਾਂ ਬਾਕੀ ਫਿਲਮ ਦੇ ਮੁਤਾਬਕ ਵਿਖਾਉਣਾ ਸੀ, ਇਹਦੇ 'ਚ ਤਾਂ ਕੋਈ ਅਲੱਗ ਤਾਂ ਆਪਾਂ ਵਿਖਾ ਨਹੀਂ ਸਕਦੇ, ਲੇਕਿਨ ਇਸ ਤਰ੍ਹਾਂ ਦਾ ਕਰੈਕਟਰ ਹੈਗਾ ਕਿ ਉਹ ਰੋਬ ਸ਼ੋਬ ਵੀ ਰੱਖਦੇ ਨੇ ਔਰ ਆਪਸੀ ਪਿਆਰ ਵੀ ਹੈ। ਕਈ ਦਫਾ ਕਿਸ ਤਰ੍ਹਾਂ ਕੋਈ ਘਰਾਂ ਦੇ ਵਿੱਚ ਕਿਸ ਕਿਸ ਵਜ੍ਹਾ ਨਾਲ ਕੋਈ ਜ਼ਮੀਨ ਨੂੰ ਲੈ ਕੇ, ਕੋਈ ਹੋਰ ਮਸਲੇ, ਉਹ ਆਪਸ ਵਿੱਚ ਦੀ ਮਨ ਮੁਟਾਵ, ਇਖਤਲਾਫ ਪੈਦਾ ਹੋ ਜਾਂਦਾ ਹੈ ਅਤੇ ਆਖਰ ਦੇ ਵਿੱਚ ਉਹ ਗੱਲ ਦੂਰ ਵੀ ਹੋ ਜਾਂਦੀ ਹੈ। ਤਾਂ ਬੇਸ਼ੱਕ ਉਹਨਾਂ ਦਾ ਫਰਕ ਹੁੰਦਾ, ਲੇਕਿਨ ਗੁੱਸੇ ਗਿਲੇ ਦੇ ਵਿੱਚ ਵੀ ਉਹ ਇੱਕ ਦੂਜੇ ਬਾਰੇ ਚੰਗਾ ਸੋਚਦੇ ਨੇ। ਇਹ ਚੀਜ਼ ਵਧੀਆ ਲੱਗੀ
ਜਿਵੇਂ ਅੱਜ ਕੱਲ੍ਹ ਚਾਚੇ ਭਤੀਜੇ ਦੇ ਕਹਿੰਦੇ ਪਿਆਰ ਬਹੁਤ ਹੁੰਦਾ, ਕਹਿੰਦੇ ਚਾਚੇ ਭਤੀਜੇ ਛੋਟੇ ਹੁੰਦੇ ਤੋਂ ਲੈ ਕੇ ਨਿੱਕੀ ਨਿੱਕੀਆਂ ਗੱਲਾਂ ਹਰ ਚੀਜ਼ਾਂ ਪਤਾ ਹੁੰਦਾ। ਕਈ ਵਾਰੀ ਚਾਚੇ ਹੀ ਭਤੀਜਿਆਂ ਨੂੰ ਵਿਗਾੜਨ ਦੇ ਵਿੱਚ ਅੱਗੇ ਹੋ ਜਾਂਦੇ ਨੇ, ਕਈ ਜਗ੍ਹਾ ਅਸੀਂ ਇੰਸੀਡੈਂਟ ਦੇਖੇ ਨੇ।
ਜੀ।
ਅੱਜ ਕੱਲ੍ਹ ਦਾ ਜਿਹੜਾ ਸਮਾਜ ਹੈਗਾ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਸ਼ਰੀਕ ਵੀ ਬਣ ਜਾਂਦੇ ਨੇ।
ਨਹੀਂ, ਮੈਨੂੰ ਲੱਗਦਾ ਚਾਚੇ ਭਤੀਜੇ ਦਾ ਨਾ ਬਹੁਤ ਹੀ ਵਧੀਆ ਰਿਸ਼ਤਾ ਹੁੰਦਾ। ਉਹ ਵੱਡੇ ਥਾਂ ਵੀ ਹੁੰਦਾ, ਬਾਪ ਦਾ ਚਾਚਾ ਹੁੰਦਾ ਜਿਹੜਾ, ਬਾਪ ਦਾ ਭਰਾ ਹੋਣ ਦੇ ਨਾਤੇ ਉਹ ਇੱਕ ਉਹ ਸਤਿਕਾਰ ਵੀ ਹੁੰਦਾ ਨਾਲ ਨਾਲ ਇੱਕ ਦੋਸਤੀ ਵੀ ਹੁੰਦੀ ਹੈ ਚਾਚੇ ਭਤੀਜੇ ਦੀ। ਮੈਂ ਅਕਸਰ ਵੇਖਿਆ ਸਾਡੇ ਪਿੰਡਾਂ 'ਚ ਨਾ ਜਿਹੜੀ ਯਾਰੀ ਹੁੰਦੀ ਹੈ, ਕਿਉਂਕਿ ਬਾਪ ਦੇ ਨਾਲ ਗੱਲ ਕਰਨ ਵੇਲੇ ਹਰ ਬੱਚਾ ਝਿਜਕਦਾ, ਫਿਰ ਉਹ ਚਾਚਿਆਂ ਦਾ ਸਹਾਰਾ ਲੈਂਦੇ ਹੈ, ਅਤੇ ਇਸ ਤਰ੍ਹਾਂ ਕਰਕੇ ਉਹ ਚੀਜ਼ ਵੀ ਹੈ। ਇਹਦੇ 'ਚ ਖਾਸ ਤੌਰ 'ਤੇ ਵਿਖਾਈ ਹੈ ਕਿ ਸ਼ੁਰੂ 'ਚ ਮੇਰੇ ਬੇਟੇ ਦਾ ਕਰੈਕਟਰ ਕੀਤਾ ਗੁਰੂ ਰੰਧਾਵੇ ਹੋਰਾਂ ਨੇ, ਤਾਂ ਔਰ ਨਾਲ ਨਾਲ ਜਿਹੜਾ ਮੇਰਾ ਭਤੀਜਾ Babbu Maan ਹੋਰੀ, ਇਹਨਾਂ ਨਾਲ ਵੀ ਉਹਨੇ ਉਸੇ ਤਰ੍ਹਾਂ ਹੀ ਮੁਹੱਬਤ ਰੱਖੀ ਹੈ, ਪਿਓ ਪੁੱਤਰਾਂ ਵਾਲੀ ਗੱਲਬਾਤ, ਅਤੇ ਹਰ ਚੀਜ਼ ਇਹਨਾਂ ਨੂੰ ਬਚਪਨ 'ਚ ਸ਼ਿਕਾਰ ਖਿਡਾਉਂਦਾ ਹੈ ਔਰ ਜੀਪ 'ਤੇ ਗੇੜੇ ਗੂੜੇ ਕੱਢਦੇ ਹੈ, ਸਾਰਾ ਉਹ ਬੜਾ ਪਿਆਰਾ ਜਿਹਾ ਰਿਸ਼ਤਾ ਵਿਖਾਇਆ ਜੀ।
ਪੰਜਾਬੀ ਫਿਲਮ ਇੰਡਸਟਰੀ ਨੇ ਬੜੇ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਾਲੇ ਨੇ, ਈਵਨ ਕਿ ਅਸੀਂ ਜੋ ਇੰਸੀਡੈਂਟ ਪਿਛਲੇ ਦਿਨੀ ਹੋਏ ਨੇ ਉਹਨਾਂ ਘਰਾਂ ਦੇ ਵੀ, ਪਰ ਜਦੋਂ ਇੱਕ ਕਲਾਕਾਰ ਸਾਰਿਆਂ ਦਾ ਸਾਂਝਾ ਹੁੰਦਾ, ਉਸਦੇ ਵੱਲੋਂ ਕੋਈ ਸ਼ਬਦ ਬੋਲੇ ਜਾਂਦੇ ਤਾਂ ਫਿਰ ਇੱਕ ਸਮਾਜ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਕਲਾਕਾਰ ਸਾਡੇ ਲਾਇਕ ਨਹੀਂ ਹੈਗਾ। ਜਿਵੇਂ ਠਾਕੁਰ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਪੰਜਾਬ ਦੇ ਇੰਡੀਆ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹਨੂੰ ਕਿੱਦਾਂ ਸਮਝਦੇ ਹੋ ਜੀ?
ਜੀ ਜੀ ਜੀ। ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਹੈ ਕਿ ਉਹ ਅੱਛੀ ਗੱਲ ਹੀ ਕਰੇਗਾ, ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਛ ਬੋਲਤਾ ਅਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੈਂ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਛ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ, ਅਤੇ ਇਹੋ ਹੀ ਹੈ। ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ, ਅਤੇ ਪਰ ਅਰਦਾਸ ਤਾਂ ਇਹੋ ਕਰਦੇ ਹਾਂ ਕਿ ਜੰਗ ਨਾ ਲੱਗੇ।
ਸਰ, ਅਸੀਂ ਅਕਸਰ ਗਾਣੇ ਸੁਣਦੇ ਹਾਂ Babbu Maan ਜੀ ਦੇ, ਸੋ ਤੁਸੀਂ ਪਰਸਨਲੀ ਉਹਨਾਂ ਦਾ ਕਿਹੜਾ ਗਾਣਾ ਸੁਣਦੇ ਹੋ ਤੇ ਕਿਹੜਾ ਫੇਵਰੇਟ ਹੈ ਤੁਹਾਡਾ?
ਮੈਨੂੰ ਕਈ ਪਸੰਦ ਹੈ ਹੁਣ ਸਾਰਿਆਂ ਦਾ। ਕਈ ਵਾਰੀ ਇੱਕ ਤਾਂ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ,
ਕਿਆ ਬਾਤ ਹੈ।
ਇੱਕ ਉਹ ਕਬੂਤਰੀ ਵਾਲਾ ਵੀ ਸੋਹਣਾ ਹੈ, ਬੱਗੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਸ਼ਾਇਦ ਕੁੜੀਏ ਕਿ ਗੋਰੀਏ, ਕੁੜੀਏ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਜਿੱਦਾਂ ਕੁੜੀ
ਹਾਂ, ਤਾਂ ਬਹੁਤ ਸਾਰੇ ਗਾਣੇ ਆ Babbu Maan ਹੋਰਾਂ ਦੇ ਜਿਹੜੇ ਖਾਸ ਸਟਾਈਲ ਦੇ ਜਿਹੜੇ ਗਾਣੇ ਨੇ, ਜਿਹੜੇ ਉਹਨਾਂ ਨੂੰ ਹੀ ਸੂਟ ਕਰਦੇ। ਵੈਸੇ ਤਾਂ ਇੱਕ ਆਰਟਿਸਟ ਬਹੁਤ ਸਾਰੇ ਗਾਉਂਦਾ, ਇਹ ਗਾਣੇ ਖਾਸ Babbu Maan ਸਾਹਿਬ ਦੇ ਨੇ। ਤਾਂ ਨਾ ਵੱਟਾਂ ਉੱਤੇ ਨੱਚ ਕੁੜੀਏ, ਬਹੁਤ ਵਧੀਆ।
ਜਿੱਦਾਂ ਨਾ ਬ- ਬੱਬੂ ਭਾਈ ਦਾ ਗਾਣਾ ਆਇਆ ਸੀਗਾ ਮਿੱਤਰਾਂ ਨੂੰ ਸ਼ੌਂਕ ਹ- ਹਥਿਆਰਾਂ ਦਾ, ਉਹ ਗਾਣੇ ਨੂੰ ਵੇਖਦਾ ਤਾਂ ਲੱਗਦਾ ਜਿਵੇਂ ਤੁਹਾਡੇ ਹੀ ਕਿਰਦਾਰ ਦੇ ਲਈ ਹੋਵੇ।
ਹਾਂਜੀ ਹਾਂਜੀ।
ਬਸ ਉਹ ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਗੀਤ ਗਾਏ ਨੇ ਔਰ ਸਾਰੇ ਬੜੇ ਸੋਹਣੇ, ਬਹੁਤ ਹੀ ਸੋਹਣੇ ਹੈ। ਤੇ ਚਲੋ ਰੱਬ ਕਰੇ ਹੋਰ ਅੱਛੇ ਗਾਉਣ ਉਹ। ਇਹਦੇ ਵਿੱਚ ਬੜਾ ਸੋਹਣਾ ਗਾਣਾ ਉਹ ਚੁੰਨੀ ਵਾਲਾ, ਹੂੰ, ਉਹ ਗਾਣਾ ਬੜਾ ਸੋਹਣਾ ਲੱਗਿਆ ਮੈਨੂੰ।
ਹਾਂਜੀ ਭਾਜੀ।
ਇੱਕ ਆਖਰੀ ਫਿਟਨੈਸ ਨੂੰ ਲੈ ਕੇ ਥੋੜਾ ਜਿਹਾ ਦੱਸ ਦਿਓ ਵੀ ਤੁਸੀਂ ਸਵੇਰ ਤੋਂ ਲੈ ਕੇ ਉੱਠਦੇ ਹੋ ਤਾਂ ਕੀ ਰੁਝੇਵਾ ਕੀ ਹੁੰਦਾ ਉੱਠਦੇ ਸਾਰ, ਉਹ ਥੋੜਾ ਜਿਹਾ ਦੱਸੋ। ਤੁਹਾਡੀ ਉ- ਉਮਰ ਦੇ ਹਿਸਾਬ ਨਾਲ ਤੁਹਾਡੀ ਦੇ ਨਾਲ ਦੇ ਨਾ ਸਾਥੀ ਸਾਰੇ ਬਜ਼ੁਰਗ ਹੋ ਗਏ ਆ, ਉਸ ਬਾਰੇ ਦੱਸੋ ਥੋੜਾ ਜਿਹਾ।
ਔਰ ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ, ਉਹ ਕ- ਬਜ਼ੁਰਗ ਤਾਂ ਵੈਸੇ ਜਿਹੜੇ ਬਜ਼ੁਰਗ ਹੈ ਉਹ ਮੈਥੋਂ ਵੱਡੇ ਹੀ ਹੈ। ਉਹਨਾਂ ਦੀ ਉਹ ਮੈਂ ਤਾਂ ਹਜੇ ਨਾਬਾਲਗ ਹਾਂ ਤੇ ਪੌਣੇ ਕੁ ਅਠਾਰਾਂ ਸਾਲ ਦੀ ਉਮਰ ਮਸਾਂ ਹੋਣਾ ਜੀ।
ਕਿਆ ਬਾਤ ਹੈ ਜੀ,
ਮੈਂ ਇਹਦੇ ਲਈ ਤਾਂ ਇੱਕੋ ਗੱਲ ਆਖਾਂਗਾ ਕਿ ਅ, ਮੇਰੀ ਉਮਰ ਪੇ ਨਾ ਜਾ, ਮੇਰਾ ਦਿਲ ਦੇਖ, ਲਿਫਾਫੇ ਪੇ ਨਾ ਜਾ, ਮੇਰਾ ਮਜ਼ਮੂਨ ਪੜ੍ਹ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਅ, ਬਾਕੀ ਉਮਰਾਂ ਤਾਂ ਲੰਘਦੀਆਂ ਜਾਂਦੀਆਂ ਤੇ ਬਾਕੀ ਸਿਹਤ ਤੁਹਾਡੀ ਠੀਕ ਮਾਲਕ ਬਖਸ਼ੇ ਔਰ ਸਾਰਿਆਂ ਦਾ ਪਿਆਰ ਜਿਸ ਤਰ੍ਹਾਂ ਮਿਲਦਾ ਹੈ, ਇਹ ਵੱਡੀ ਖੁਰਾਕ ਹੈ। ਔਰ ਜ਼ਿੰਦਗੀ 'ਚ ਸੁਬਾਹ ਤੋਂ ਸ਼ਾਮ ਕਦੇ ਕੁਛ ਕਰ ਲਈਦਾ, ਕਦੇ ਕੁਛ, ਜਦੋਂ ਭੁੱਖ ਲੱਗਦੀ ਰੋਟੀ ਖਾ ਲਈਦੀ ਹੈ, ਜੀ ਜੀ ਕਰਦਾ ਐਕਸਰਸਾਈਜ਼ ਕਰ ਲਈਦੀ ਹੈ ਵਿਹਲੇ ਟਾਈਮ, ਹੋਰ ਕੁਛ ਨਹੀਂ, ਕੋਈ ਖਾਸ ਨਹੀਂ। ਦੁਨੀਆ ਵਰਗੇ ਇੱਕ ਐਕਟਰ ਵੀ ਇਨਸਾਨ ਹੀ ਹੁੰਦਾ ਤੇ ਉਹ ਦੁੱਖ ਦੀ ਗੱਲ ਤੇ ਦੁਖੀ ਵੀ ਹੁੰਦਾ ਹੈ, ਖੁਸ਼ ਹੋਣ ਵਾਲੀ ਤੇ ਖੁਸ਼ ਵੀ ਹੁੰਦਾ ਹੈ। ਲੇਕਿਨ ਥੋੜ੍ਹਾ ਜਿਹਾ ਫਰਕ ਇਹ ਹੁੰਦਾ ਕਿ ਸਾਡੀ ਲਾਈਨ ਇਸ ਤਰ੍ਹਾਂ ਦੀ ਹੈ ਕਿ ਆਪਣੇ ਆਪ ਨੂੰ ਫਿੱਟ ਰੱਖਣਾ ਇੱਕ ਜ਼ਰੂਰੀ ਚੀਜ਼ ਹੈ। ਵੈਸੇ ਤਾਂ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਸਿਹਤ ਦਾ, ਔਰ ਇੱਕ ਐਕਟਰ ਵਾਸਤੇ ਜ਼ਰੂਰੀ ਹੈ ਕਿ ਉਹ ਫਿਟਨੈਸ ਹੀ ਉਹਦੀ ਦੁਕਾਨਦਾਰੀ ਹੈ। ਅਤੇ ਇਸ ਲਈ ਕੋਸ਼ਿਸ਼ ਕਰੀਦੀ ਹੈ ਐਕਸਰਸਾਈਜ਼, ਡੰਡ ਡੁੰਡ ਮਾਰ ਲਈਦੇ ਹੈ। ਤਾਂ ਇੰਨਾ ਸ਼ੁਕਰ ਹੈ ਵਾਹਿਗੁਰੂ ਦਾ ਕਿ ਮੈਂ ਤਾਂ ਦੇਸੀ ਐਕਸਰਸਾਈਜ਼ ਕਰਦਾ ਅਤੇ ਕਰੀ ਜਾਂਦੇ ਹਾਂ, ਔਰ ਦੇਸੀ ਖੁਰਾਕਾਂ ਹਮੇਸ਼ਾ ਹੀ ਦੱਸਦਾ ਰਹਿੰਦਾ। ਔਰ ਅੱਛੀ ਸੋਚ ਸੋਚ ਹੈ ਨਾ ਜਿਹੜੀ ਪੋਜ਼ੀਟਿਵ ਸੋਚ, ਉਹ ਸਭ ਤੋਂ ਜ਼ਿਆਦਾ ਕੰਮ ਕਰਦੀ ਹੈ। ਅਤੇ ਮੈਂ ਕੋਸ਼ਿਸ਼ ਕਰਦਾ ਚੰਗਾ ਹੀ ਸੋਚਾਂ ਔਰ ਮਾਲਕ ਉਸੇ ਤਰ੍ਹਾਂ ਹੀ ਰੱਖਦਾ ਹੈ, ਚੰਗੀ ਸੋਚ ਬਣਾ ਕੇ ਰੱਖਦਾ। Thank you ਜੀ, thank you, thank you so much, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਫਿਲਮ ਲਈ ਆਏ ਸਾਰੇ। ਤੁਸੀਂ ਜਾਣਦੇ ਹੀ ਹੋ ਕਿ ਸਾਡੀ ਫਿਲਮ ਸ਼ੌਂਕੀ ਸਰਦਾਰ ਸੋਲਾਂ ਤਰੀਕ ਨੂੰ ਰਿਲੀਜ਼ ਹੋਣ ਵਾਲੀ ਹੈ, ਆਹ ਆਉਣ ਵਾਲੀ ਸੋਲਾਂ ਤਰੀਕ, ਸੋਲਾਂ ਮਈ। ਅਤੇ ਇਹਦੇ ਵਿੱਚ ਮੈਂ, ਬਾਈ Babbu Maan, ਸਾਡਾ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਕੰਮ ਕਰ ਰਹੇ ਹਾਂ।
ਹੋਰ ਦੋ ਲੜਕੀਆਂ, ਔਰ ਆਪਣਾ ਹੀ ਇਹਨਾਂ ਦਾ ਮਿਊਜ਼ਿਕ ਹੈ ਗੁਰੂ ਰੰਧਾਵਾ ਔਰ Babbu Maan ਹੋਰਾਂ ਦਾ। ਔਰ ਖਾਸ ਤੌਰ 'ਤੇ ਮੈਂ ਦੱਸਣੀ ਚਾਹੁੰਦਾ ਕਿ ਮੇਰੇ ਪਸੰਦੀਦਾ ਡਾਇਰੈਕਟਰਾਂ ਦੇ ਵਿੱਚੋਂ ਇੱਕ ਨੇ ਧੀਰਜ ਰਤਨ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਹੈ। ਔਰ ਇੱਕ ਹੋਰ ਮੇਰੇ ਬਹੁਤ ਪਸੰਦੀਦਾ ਐਕਸ਼ਨ ਡਾਇਰੈਕਟਰ ਸ਼ਾਮ ਕੌਸ਼ਲ ਸਾਹਿਬ। ਕਹਿਣ ਦਾ ਮਤਲਬ ਸਾਰੀ ਟੀਮ ਹੀ ਬੜੀ ਅੱਛੀ ਹੈ ਜਿਹੜੀ ਮੈਨੂੰ ਹਮੇਸ਼ਾ ਤੋਂ ਪਸੰਦ ਹੈ। ਔਰ ਪਿਛਲੀ ਫਿਲਮ ਮਝੇਲ ਦੇ ਵਿੱਚ ਵੀ ਅਸੀਂ ਇਕੱਠੇ ਸੀ, ਧੀਰਜ ਰਤਨ ਸਾਹਿਬ ਦੀ ਡਾਇਰੈਕਸ਼ਨ ਸੀ ਉਹਦੇ 'ਚ ਵੀ ਔਰ ਇਹਦੇ 'ਚ ਵੀ। ਤਾਂ ਇਸ ਕਰਕੇ ਬਹੁਤ ਅੱਛੀ ਫਿਲਮ ਬਣਾਈ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਔਰ ਮੈਂ ਸ਼ੁਕਰਗੁਜ਼ਾਰ ਹਾਂ Babbu Maan ਹੋਰਾਂ ਦਾ, ਧੀਰਜ ਰਤਨ ਸਾਹਿਬ ਦਾ, ਇਹਨਾਂ ਨੇ ਸਾਰਿਆਂ ਨੇ ਮੇਰੇ ਲਈ ਬਹੁਤ ਹੀ ਅੱਛਾ ਕਿਰਦਾਰ ਇਹਦੇ ਵਿੱਚ ਲਿਖਵਾਇਆ ਔਰ ਮੈਥੋਂ ਕਰਵਾਇਆ ਰਤਨ ਸਾਹਿਬ ਨੇ। ਤਾਂ ਚਲੋ, ਹੋਰ ਕੋਈ ਤੁਹਾਡਾ ਸਵਾਲ ਹੈ ਤਾਂ ਦੱਸੋ।
ਭਾਈ ਜਿੱਦਾਂ ਨਾ ਅਹ, ਬਾਈ Babbu Maan ਹੋਣਾ ਨੇ ਤੁਹਾਡੇ ਨਾਲ ਪਹਿਲੀ ਫਿਲਮ ਕੀਤੀ ਹੈ, ਫਿਲਮ ਦੇ ਵਿੱਚ ਚਾਚੇ ਭਤੀਜੇ ਦਾ ਕਿਰਦਾਰ ਆ, ਆਫ the camera ਭਾਜੀ ਹੋਰਾਂ ਨਾਲ ਕਿਹੋ ਜਿਹੀ ਬੌਂਡਿੰਗ ਰਹੀ ਫਿਲਮ ਤੋਂ ਬਾਅਦ, ਫਿਲਮ ਕਰਨ ਤੋਂ ਬਾਅਦ?
ਜੀ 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 ਉਹਦੇ ਵਿੱਚ ਤਾਂ ਉਹੀ ਕਰਨਾ ਹੁੰਦਾ ਜਿਹੜਾ ਸਾਡੇ ਤੋਂ ਕਰਵਾਇਆ ਜਾਂਦਾ ਹੈ, ਜੋ ਲਿਖਿਆ ਹੁੰਦਾ ਜਾਂ ਡਾਇਰੈਕਟਰ ਦੀ ਡਿਮਾਂਡ ਹੁੰਦੀ ਹੈ। ਲੇਕਿਨ ਆਫ ਕੈਮਰਾ ਸਾਡਾ ਬਹੁਤ ਨਿੱਘਾ ਸੰਬੰਧ ਹੈ ਔਰ Babbu Maan ਸਾਰਿਆਂ ਦੇ ਪਸੰਦੀਦਾ ਸਿੰਗਰ ਤਾਂ ਹੈ ਹੀ ਨੇ, ਔਰ ਮੇਰੇ ਵੀ ਉਸੇ ਤਰ੍ਹਾਂ ਬਹੁਤ ਪਸ ਪਸੰਦੀਦਾ ਸਿੰਗਰਾਂ ਦੇ ਵਿੱਚੋਂ ਇੱਕ ਨੇ, ਅਤੇ ਨਾਲ ਐਕਟਰ ਵੀ ਬਹੁਤ ਅੱਛੇ ਨੇ, ਇਨਸਾਨ ਵੀ ਬੜੇ ਚੰਗੇ ਨੇ।
ਹੂੰ ਹੂੰ ਹੂੰ
ਤਾਂ ਪਹਿਲੀ ਦਫਾ ਅਸੀਂ ਕੰਮ ਕੀਤਾ, ਕਿਉਂਕਿ ਇੱਕ ਮੈਨੂੰ ਹੋਰ ਖੁਸ਼ੀ ਹੈ ਕਿ ਮੈਂ ਤਕਰੀਬਨ ਸਾਰੇ ਆਰਟਿਸਟਾਂ ਨਾਲ ਪਹਿਲਾਂ ਕੰਮ ਕਰ ਚੁੱਕਿਆ। ਤਾਂ ਮੇਰੇ ਆਪਣੇ ਲੋਕ ਕਈ ਦਫਾ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਕੱਠੇ ਆਓ ਤਾਂ ਬੜੀ ਚੰਗੀ ਲੱਗਣੀ ਹੈ ਸਾਰਿਆਂ ਨੂੰ ਇਹ ਗੱਲ।
ਬਿਲਕੁਲ ਬਿਲਕੁਲ।
ਤਾਂ ਵਾਹਿਗੁਰੂ ਨੇ ਮੌਕਾ ਦਿੱਤਾ, ਅਸੀਂ ਇਕੱਠੇ ਆ ਰਹੇ ਹਾਂ ਫਿਰ।
ਹੂੰ
ਔਰ ਨਾਲ ਗੁਰੂ ਰੰਧਾਵਾ ਛੋਟਾ ਵੀਰ, ਉਹ ਵਾਕਈ ਛੋਟੇ ਵੀਰਾਂ ਵਰਗਾ ਹੀ ਹੈ, ਬਹੁਤ ਹੀ ਅੱਛਾ ਇਨਸਾਨ ਹੈ।
ਹੂੰ
ਸਾਰੀ ਟੀਮ ਜਦ ਅੱਛੀ ਹੋਵੇ ਨਾ ਤਾਂ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਔਰ ਕੰਮ ਅੱਛਾ ਹੋ ਜਾਂਦਾ। ਅਤੇ ਕੋਸ਼ਿਸ਼ ਕੀਤੀ ਹੈ ਜੀ ਹਰ ਫਿਲਮ 'ਚ ਹੀ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਹਾਂ, ਅਤੇ ਬਾਕੀ ਵਾਹਿਗੁਰੂ ਦੇ ਹੱਥ ਹੈ ਡੋਰ ਤਾਂ। ਜੀ
ਤੁਹਾਡਾ ਕਿਰਦਾਰ ਕਿਹੋ ਜਿਹਾ ਹੋਣ ਵਾਲਾ, ਜਿੱਦਾਂ ਤੁਹਾਨੂੰ ਹਮੇਸ਼ਾ ਹੀ ਤੁਹਾਨੂੰ ਵੇਖਦੇ ਆ ਇੱਕ ਦਬੰਗ ਕਿਰਦਾਰ ਦੇ ਵਿੱਚ, ਇੱਕ ਰੋਬ ਜਿਹੇ ਦੇ ਕਿਰਦਾਰ ਦੇ ਵਿੱਚ ਤੁਹਾਨੂੰ ਵੇਖਣ ਨੂੰ?
ਹਾਂਜੀ। ਇਹ ਕਹਿ ਸਕਦੇ ਹਾਂ ਕਿ ਕਿਰਦਾਰ ਤਾਂ ਜਿਸ ਤਰ੍ਹਾਂ ਦੀ ਮੇਰੀ ਇਮੇਜ ਹੈ ਔਰ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਪੁਰਾਣੇ ਕਰਦਾ ਆ ਰਿਹਾ, ਉਸੇ ਤਰ੍ਹਾਂ ਦਾ ਹੀ ਹੈ। ਇੱਕ ਐਕਸ਼ਨ ਵਾਲਾ ਵੀ ਹੈ ਔਰ ਵਿੱਚ ਕਈ ਤਰ੍ਹਾਂ ਦੇ ਰੂਪ ਨੇ, ਕਈ ਦਫਾ ਗੁੱਸੇ ਵਾਲਾ ਵੀ ਹੈ, ਪਿਆਰ ਵਾਲਾ ਵੀ ਹੈ, ਪਰਿਵਾਰਕ ਇੱਕ ਬੌਂਡਿੰਗ ਵੀ ਹੈ ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ। ਤਾਂ ਸਾਰਿਆਂ ਨੇ ਅੱਛਾ ਵਧੀਆ ਨਿਭਾਇਆ ਔਰ ਮੇਰੇ ਖਿਆਲ ਦੇ ਵਿੱਚ ਇਹ ਕਹਾਣੀ ਇਸ ਤਰ੍ਹਾਂ ਦੀ ਸ਼ਾਇਦ ਘੱਟ ਹੀ ਆਈ ਹੋਵੇ, ਜਿਹਦੇ ਵਿੱਚ ਨਾ ਐਕਸ਼ਨ ਵੀ ਹੋਵੇ ਔਰ ਪਰਿਵਾਰ ਦੀ ਬੌਂਡਿੰਗ ਵੀ ਹੋਵੇ, ਇਸ ਤਰ੍ਹਾਂ ਦਾ ਬਹੁਤ ਹੀ ਅੱਛੀ ਕਹਾਣੀ ਗੁੰਦੀ ਗਈ ਹੈ। ਅਤੇ ਬਾਕੀ ਵੇਖਦੇ ਹਾਂ ਸੋਲਾਂ ਤਰੀਕ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ, ਕਿਉਂਕਿ ਇੱਕ ਮਸਾਲਾ ਫਿਲਮ ਜਿਸ ਤਰ੍ਹਾਂ ਦੇ ਹਰ ਚੀਜ਼ ਮਿਲਦੀ ਹੈ ਉਹਦੇ ਵਿੱਚ, ਅੱਛਾ ਮਿਊਜ਼ਿਕ ਖਾਸ ਤੌਰ 'ਤੇ ਗੁਰੂ ਰੰਧਾਵਾ, Babbu Maan ਹੋਰਾਂ ਦੀ ਆਵਾਜ਼ ਔਰ ਇਹਨਾਂ ਦਾ ਹੀ ਮਿਊਜ਼ਿਕ ਹੈ, ਤਾਂ ਬਹੁਤ ਚੰਗੇ ਗਾਣੇ ਆ।
ਸ਼ੌਂਕੀ ਸਰਦਾਰ ਦੀ ਗੱਲ ਕੀਤੀ ਗਈ ਹੈ, ਜੇ ਉੱਦਾਂ ਅਸੀਂ ਤੁਹਾਡੇ ਤੋਂ ਜਾਣੀਏ ਕਿ ਤੁਹਾਡੇ ਤੁਹਾਡੇ ਕਿਹੜੇ ਇੱਦਾਂ ਦੇ ਸ਼ੌਂਕ ਨੇ?
ਸ਼ੌਕ ਤਾਂ ਜਿਸ ਤਰ੍ਹਾਂ ਆਪਣੇ ਪੰਜਾਬੀਆਂ ਨੂੰ ਸ਼ੌਕ ਹੁੰਦੇ ਹੈ, ਚੰਗੀ ਸਵਾਰੀ, ਚੰਗਾ ਅਸਲਾ, ਇਸ ਚੀਜ਼ਾਂ, ਉਹ ਚੀਜ਼ਾਂ ਵੀ ਵਿਖਾਈਆਂ ਗਈਆਂ ਫਿਲਮ 'ਚ ਖਾਸ ਤੌਰ 'ਤੇ।
ਹਾਂ। ਹੂੰ।
ਤਾਂ ਬਾਕੀ ਫਿਲਮ ਦੇ ਮੁਤਾਬਕ ਵਿਖਾਉਣਾ ਸੀ, ਇਹਦੇ 'ਚ ਤਾਂ ਕੋਈ ਅਲੱਗ ਤਾਂ ਆਪਾਂ ਵਿਖਾ ਨਹੀਂ ਸਕਦੇ, ਲੇਕਿਨ ਇਸ ਤਰ੍ਹਾਂ ਦਾ ਕਰੈਕਟਰ ਹੈਗਾ ਕਿ ਉਹ ਰੋਬ ਸ਼ੋਬ ਵੀ ਰੱਖਦੇ ਨੇ ਔਰ ਆਪਸੀ ਪਿਆਰ ਵੀ ਹੈ। ਕਈ ਦਫਾ ਕਿਸ ਤਰ੍ਹਾਂ ਕੋਈ ਘਰਾਂ ਦੇ ਵਿੱਚ ਕਿਸ ਕਿਸ ਵਜ੍ਹਾ ਨਾਲ ਕੋਈ ਜ਼ਮੀਨ ਨੂੰ ਲੈ ਕੇ, ਕੋਈ ਹੋਰ ਮਸਲੇ, ਉਹ ਆਪਸ ਵਿੱਚ ਦੇ ਮਨ ਮੁਟਾਵ, ਇਖਤਲਾਫ ਪੈਦਾ ਹੋ ਜਾਂਦਾ ਹੈ ਅਤੇ ਆਖਰ ਦੇ ਵਿੱਚ ਉਹ ਗੱਲ ਦੂਰ ਵੀ ਹੋ ਜਾਂਦੀ ਹੈ। ਤਾਂ ਬੇਸ਼ੱਕ ਉਹਨਾਂ ਦਾ ਫਰਕ ਹੁੰਦਾ, ਲੇਕਿਨ ਗੁੱਸੇ ਗਿਲੇ ਦੇ ਵਿੱਚ ਵੀ ਉਹ ਇੱਕ ਦੂਜੇ ਬਾਰੇ ਚੰਗਾ ਸੋਚਦੇ ਨੇ, ਇਹ ਚੀਜ਼ ਵਧੀਆ ਲੱਗੀ।
ਜਿਵੇਂ ਅੱਜ ਕੱਲ੍ਹ ਚਾਚੇ ਭਤੀਜੇ ਦੇ ਕਹਿੰਦੇ ਪਿਆਰ ਬਹੁਤ ਹੁੰਦਾ, ਕਹਿੰਦੇ ਚਾਚੇ ਭਤੀਜੇ ਛੋਟੇ ਹੁੰਦੇ ਤੋਂ ਲੈ ਕੇ ਨਿੱਕੀ ਨਿੱਕੀਆਂ ਗੱਲਾਂ ਹਰ ਚੀਜ਼ਾਂ ਪਤਾ ਹੁੰਦਾ। ਕਈ ਵਾਰੀ ਚਾਚੇ ਹੀ ਭਤੀਜਿਆਂ ਨੂੰ ਵਿਗਾੜਨ ਦੇ ਵਿੱਚ ਅੱਗੇ ਹੋ ਜਾਂਦੇ ਨੇ, ਕਈ ਜਗ੍ਹਾ ਅਸੀਂ ਇੰਸੀਡੈਂਟ ਦੇਖੇ ਨੇ।
ਜੀ।
ਅੱਜ ਕੱਲ੍ਹ ਦਾ ਜਿਹੜਾ ਸਮਾਜ ਹੈਗਾ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਸ਼ਰੀਕ ਵੀ ਬਣ ਜਾਂਦੇ ਨੇ।
ਨਹੀਂ, ਮੈਨੂੰ ਲੱਗਦਾ ਚਾਚੇ ਭਤੀਜੇ ਦਾ ਨਾ ਬਹੁਤ ਹੀ ਵਧੀਆ ਰਿਸ਼ਤਾ ਹੁੰਦਾ। ਉਹ ਵੱਡੇ ਥਾਂ ਵੀ ਹੁੰਦਾ, ਬਾਪ ਦਾ ਚਾਚਾ ਹੁੰਦਾ ਜਿਹੜਾ, ਬਾਪ ਦਾ ਭਰਾ ਹੋਣ ਦੇ ਨਾਤੇ ਉਹ ਇੱਕ ਉਹ ਸਤਿਕਾਰ ਵੀ ਹੁੰਦਾ, ਨਾਲ ਨਾਲ ਉਹ ਇੱਕ ਦੋਸਤੀ ਵੀ ਹੁੰਦੀ ਹੈ ਚਾਚੇ ਭਤੀਜੇ ਦੀ। ਮੈਂ ਅਕਸਰ ਵੇਖਿਆ ਸਾਡੇ ਪਿੰਡਾਂ 'ਚ ਨਾ ਜਿਹੜੀ ਯਾਰੀ ਹੁੰਦੀ ਹੈ, ਕਿਉਂਕਿ ਬਾਪ ਦੇ ਨਾਲ ਗੱਲ ਕਰਨ ਵੇਲੇ ਹਰ ਬੱਚਾ ਝਿਜਕਦਾ, ਫਿਰ ਉਹ ਚਾਚਿਆਂ ਦਾ ਸਹਾਰਾ ਲੈਂਦੇ ਹੈ, ਅਤੇ ਇਸ ਤਰ੍ਹਾਂ ਕਰਕੇ ਉਹ ਚੀਜ਼ ਵੀ ਹੈ। ਇਹਦੇ 'ਚ ਖਾਸ ਤੌਰ 'ਤੇ ਵਿਖਾਈ ਹੈ ਕਿ ਸ਼ੁਰੂ 'ਚ ਮੇਰੇ ਬੇਟੇ ਦਾ ਕਰੈਕਟਰ ਕੀਤਾ ਗੁਰੂ ਰੰਧਾਵੇ ਹੋਰਾਂ ਨੇ, ਤਾਂ ਔਰ ਨਾਲ ਨਾਲ ਜਿਹੜਾ ਮੇਰਾ ਭਤੀਜਾ Babbu Maan ਹੋਰੀ, ਇਹਨਾਂ ਨਾਲ ਵੀ ਉਹਨੇ ਉਸੇ ਤਰ੍ਹਾਂ ਹੀ ਮੁਹੱਬਤ ਰੱਖੀ ਹੈ, ਪਿਓ ਪੁੱਤਰਾਂ ਵਾਲੀ ਗੱਲਬਾਤ, ਅਤੇ ਹਰ ਚੀਜ਼ ਇਹਨਾਂ ਨੂੰ ਬਚਪਨ 'ਚ ਸ਼ਿਕਾਰ ਖਿਡਾਉਂਦਾ ਹੈ ਔਰ ਜੀਪ 'ਤੇ ਗੇੜੇ ਗੂੜੇ ਕੱਢਦੇ ਹੈ, ਸਾਰਾ ਉਹ ਬੜਾ ਪਿਆਰਾ ਜਿਹਾ ਰਿਸ਼ਤਾ ਵਿਖਾਇਆ ਜੀ।
ਪੰਜਾਬੀ ਫਿਲਮ ਇੰਡਸਟਰੀ ਨੇ ਬੜੇ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਾਲੇ ਨੇ, ਈਵਨ ਕਿ ਅਸੀਂ ਜੋ ਇੰਸੀਡੈਂਟ ਪਿਛਲੇ ਦਿਨੀ ਹੋਏ ਨੇ ਉਹਨਾਂ ਘਰਾਂ ਦੇ ਵੀ, ਪਰ ਜਦੋਂ ਇੱਕ ਕਲਾਕਾਰ ਸਾਰਿਆਂ ਦਾ ਸਾਂਝਾ ਹੁੰਦਾ, ਉਸਦੇ ਵੱਲੋਂ ਕੋਈ ਸ਼ਬਦ ਬੋਲੇ ਜਾਂਦੇ ਤਾਂ ਫਿਰ ਇੱਕ ਸਮਾਜ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਕਲਾਕਾਰ ਸਾਡੇ ਲਾਇਕ ਨਹੀਂ ਹੈਗਾ। ਜਿਵੇਂ ਠਾਕੁਰ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਪੰਜਾਬ ਦੇ ਇੰਡੀਆ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹਨੂੰ ਕਿੱਦਾਂ ਸਮਝਦੇ ਹੋ ਜੀ?
ਜੀ ਜੀ ਜੀ। ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਹੈ ਕਿ ਉਹ ਅੱਛੀ ਗੱਲ ਹੀ ਕਰੇਗਾ, ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਛ ਬੋਲਤਾ ਅਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੈਂ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਛ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਅਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ, ਅਤੇ ਪਰ ਅਰਦਾਸ ਤਾਂ ਇਹੋ ਕਰਦੇ ਹਾਂ ਕਿ ਜੰਗ ਨਾ ਲੱਗੇ।
ਸਰ, ਅਸੀਂ ਅਕਸਰ ਗਾਣੇ ਸੁਣਦੇ ਆ Babbu Maan ਜੀ ਦੇ, ਸੋ ਤੁਸੀਂ ਪਰਸਨਲੀ ਉਹਨਾਂ ਦਾ ਕਿਹੜਾ ਗਾਣਾ ਸੁਣਦੇ ਹੋ ਤੇ ਕਿਹੜਾ ਫੇਵਰੇਟ ਹੈ ਤੁਹਾਡਾ?
ਮੈਨੂੰ ਕਈ ਪਸੰਦ ਹੈ ਹੁਣ ਸਾਰਿਆਂ ਦਾ। ਕਈ ਵਾਰੀ ਇੱਕ ਤਾਂ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ,
ਕਿਆ ਬਾਤ ਹੈ।
ਇੱਕ ਉਹ ਕਬੂਤਰੀ ਵਾਲਾ ਵੀ ਸੋਹਣਾ ਹੈ, ਬੱਗੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਸ਼ਾਇਦ ਕੁੜੀਏ ਕਿ ਗੋਰੀਏ, ਕੁੜੀਏ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤੇ ਪਰ ਕੁੜੀ।
ਹਾਂ, ਤਾਂ ਬਹੁਤ ਸਾਰੇ ਗਾਣੇ ਆ Babbu Maan ਹੋਰਾਂ ਦੇ, ਜਿਹੜੇ ਖਾਸ ਸਟਾਈਲ ਦੇ ਜਿਹੜੇ ਗਾਣੇ ਨੇ, ਜਿਹੜੇ ਉਹਨਾਂ ਨੂੰ ਹੀ ਸੂਟ ਕਰਦੇ। ਵੈਸੇ ਤਾਂ ਇੱਕ ਆਰਟਿਸਟ ਬਹੁਤ ਸਾਰੇ ਗਾਉਂਦਾ, ਇਹ ਗਾਣੇ ਖਾਸ Babbu Maan ਸਾਹਿਬ ਦੇ ਨੇ, ਤਾਂ ਨਾ ਵੱਟਾਂ ਉੱਤੇ ਨੱਚ ਕੁੜੀਏ।